Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਤਾਂ ਅਕਸਰ ਤੁਸੀਂ ਅਧਿਕਾਰੀਆਂ ਨੂੰ ਰਿਸ਼ਵਤ ਲੈਂਦੇ ਦੇਖਿਆ ਹੋਵੇਗਾ, ਪਰ ਅੱਜ ਇੱਕ ਅਜਿਹੀ ਵੀਡੀਓ ਸਾਹਮਣੇ ਆਈ ਆ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਰਹਿ ਜਾਣਾ। ਅਧਿਕਾਰੀ ਨੇ ਰਿਸ਼ਵਤ ਲਈ, ਉਸ ਤੋਂ ਬਾਅਦ ਉਸ ਨੂੰ ਤੁਰੰਤ ਮੌਕੇ ਤੋਂ ਭੱਜਣਾ ਵੀ ਪਿਆ ਤੇ ਫਿਰ ਉਸ ਤੋਂ ਬਾਅਦ ਜੋ ACB ਦੀ ਟੀਮ ਹੈ ਉਹ ਉਸ ਅਧਿਕਾਰੀ ਦਾ, ਅਫਸਰ ਦਾ ਪਿੱਛਾ ਕਰਦੀ ਆ ਤੇ ਫਿਰ ਫਿਲਮੀ ਸਟਾਈਲ ਦੇ ਵਿੱਚ ਇਸ ਅਫਸਰ ਨੂੰ ਕਾਬੂ ਕੀਤਾ ਜਾਂਦਾ ਤੇ ਪਰ ਇਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਆ ਬਚਣ ਦੀ। ਰਿਸ਼ਵਤ ਦੇ ਜੋ ਪੈਸੇ ਇਸ ਦੇ ਵੱਲੋਂ ਲਏ ਜਾਂਦੇ ਆ, ਉਹ ਭੱਜਦੇ ਭੱਜਦੇ ਇਸ ਦੇ ਵੱਲੋਂ ਇੱਕ ਖਾਲੀ ਪਲਾਟ ਦੇ ਵਿੱਚ ਸੁੱਟੇ ਜਾਂਦੇ ਆ, ਪਰ ਜੋ ਅਧਿਕਾਰੀ ਉਸ ਦਾ ਪਿੱਛਾ ਕਰ ਰਹੇ ਸੀ ਉਹਨਾਂ ਦੇ ਵੱਲੋਂ ਚੁਸਤੀ ਦਿਖਾਈ ਜਾਂਦੀ ਆ ਤੇ ਤੁਰੰਤ ਉਸ ਅਫਸਰ ਨੂੰ ਕਾਬੂ ਕੀਤਾ ਜਾਂਦਾ। ਤਾਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਪਹਿਲਾਂ ਤਾਂ ਇਹ ਤਸਵੀਰਾਂ ਦੇਖੋ, ਇੱਕ ਵਿਅਕਤੀ ਭੱਜਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਉਸ ਦੇ ਪਿੱਛੇ ਇੱਕ ਹੋਰ ਵਿਅਕਤੀ ਭੱਜ ਰਿਹਾ। ਜੋ ਪਹਿਲੇ ਨੰਬਰ ਤੇ ਵਿਅਕਤੀ ਭੱਜ ਰਿਹਾ, ਉਹ ਭੱਜਦਾ ਭੱਜਦਾ ਹੱਥ ਦੇ ਵਿੱਚੋਂ ਇੱਕ ਚੀਜ਼ ਸਾਈਡ ਤੇ ਸੁੱਟਦਾ ਹੋਇਆ ਨਜ਼ਰ ਆਉਂਦਾ ਵਾ ਤੇ ਇਸ ਤੋਂ ਬਾਅਦ ਜੋ ਅਧਿਕਾਰੀ ਉਸ ਦੇ ਪਿੱਛੇ ਭੱਜ ਰਿਹਾ ਸੀ ਉਹ ਅੱਗੇ ਜਾ ਕੇ ਉਸ ਨੂੰ ਫੜਦਾ ਵਾ ਤੇ ਫਿਰ ਜਿਵੇਂ ਹੀ ਉਸ ਅਫਸਰ ਨੂੰ ਫੜਿਆ ਜਾਂਦਾ ਤਾਂ ਹੋਰ ਜਿਹੜੇ ਅਧਿਕਾਰੀ ਪਿੱਛੇ ਭੱਜ ਰਹੇ ਹੁੰਦੇ ਆ ਉਹ ਵੀ ਮੌਕੇ ਤੇ ਪਹੁੰਚਦੇ ਆ ਤੇ ਫਿਰ ਇਸ ਨੂੰ ਕਾਬੂ ਕਰਕੇ ਇੱਕ ਗੱਡੀ ਦੇ ਵਿੱਚ ਗੱਡੀ ਵਾਲੀ ਸਾਈਡ ਨੂੰ ਲਿਜਾਇਆ ਜਾਂਦਾ। ਤੇ ਇਸੇ ਤਰ੍ਹਾਂ ਜੋ ਇਸ ਦੇ ਵੱਲੋਂ ਪੈਸੇ ਰਿਸ਼ਵਤ ਲਈ ਗਈ ਸੀ ਉਹ ਜੋ ਖਾਲੀ ਪਲਾਟ ਦੇ ਵਿੱਚ ਸੁੱਟੇ ਜਾਂਦੇ ਨੇ, ਫਿਰ ਉਹਨਾਂ ਨੂੰ ਵੀ ਉੱਥੋਂ ਜਾ ਕੇ ਚੁੱਕਿਆ ਜਾਂਦਾ। ਤਾਂ ਦੱਸ ਦਈਏ ਕਿ ACB ਦੀ ਟੀਮ ਦੇ ਵੱਲੋਂ AO ਨੂੰ ਕਾਬੂ ਕੀਤਾ ਗਿਆ ਵਾ। ਇਸ ਦੇ ਵੱਲੋਂ ਇੱਕ PM ਸੂਰਜ ਘਰ ਯੋਜਨਾ ਦੀ ਫਾਈਲ ਨੂੰ ਮਨਜ਼ੂਰੀ ਦੇਣ ਦੇ ਲਈ ਰਿਸ਼ਵਤ ਲਈ ਗਈ ਸੀ, ਤਾਂ ਅਧਿਕਾਰੀਆਂ ਨੂੰ ਇਸ ਦੀ ਜਾਣਕਾਰੀ ਮਿਲਦੀ ਆ, ਉਸ ਤੋਂ ਬਾਅਦ ਟਰੈਪ ਲਗਾ ਕੇ ਇਸ ਨੂੰ ਕਾਬੂ ਕੀਤਾ ਜਾਂਦਾ ਵਾ। ਦੱਸ ਦਈਏ ਕਿ ਸਾਰਾ ਕੁਝ ਕੈਮਰੇ ਦੇ ਵਿੱਚ ਵੀ ਕੈਦ ਹੋ ਚੁੱਕਿਆ ਵਾ। ਤਾਂ ਦੱਸ ਦਈਏ ਕਿ Anti Corruption Bureau ਯਾਨੀ ਕਿ ACB ਦੀ ਟੀਮ ਦੇ ਵੱਲੋਂ ਅਜਮੇਰ ਦੇ ਵਿੱਚ ਐਕਸ਼ਨ ਲਿਆ ਗਿਆ। ਅਜਮੇਰ ਦੇ ਡਿਸਕਾਮ ਦਾ ਜੋ ਅਧਿਕਾਰੀ ਆ ਉਸ ਨੂੰ ਰਿਸ਼ਵਤ ਦੇ ਪੈਸੇ ਲੈਂਦਿਆਂ ਹੋਇਆ ਰੰਗੇ ਹੱਥੀ ਫੜਿਆ ਜਾਂਦਾ ਵਾ ਤੇ ਜਦੋਂ ਅਧਿਕਾਰੀ ਦੇਖਦਾ ਕਿ ACB ਦੀ ਟੀਮ ਮੌਕੇ ਤੇ ਪਹੁੰਚ ਚੁੱਕੀ ਹੈ, ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ, ਤਾਂ ਫਿਰ ਇਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਵਾ ਤੇ ਜੋ ਪੈਸੇ ਇਸ ਨੇ ਲਏ ਹੁੰਦੇ ਨੇ ਉਹ ਅੱਗੇ ਜਾ ਕੇ ਇੱਕ ਖਾਲੀ ਪਲਾਟ ਦੇ ਵਿੱਚ ਸੁੱਟੇ ਜਾਂਦੇ ਆ ਤੇ ਸਾਰਾ ਕੁਝ CCTV ਕੈਮਰੇ ਦੇ ਵਿੱਚ ਕੈਦ ਹੁੰਦਾ ਕਿ ਕਿਵੇਂ ਫਿਰ ਅਧਿਕਾਰੀ ਇਸ ਨੂੰ ਪਿੱਛਾ ਕਰਕੇ ਕਾਬੂ ਕਰਦੇ ਨੇ। ਤਾਂ ਦੱਸ ਦਈਏ ਕਿ ਰਾਜਸਥਾਨ ਦੀਆਂ ਇਹ ਤਸਵੀਰਾਂ ਨੇ ਜਿੱਥੇ ਝੁੰਝੁਨੂ ਜ਼ਿਲ੍ਹੇ ਦੇ ਚਿਦਾਵਾ ਇਲਾਕੇ ਦੇ ਵਿੱਚ ਇਸ AO ਦਫ਼ਤਰ ਦੇ ਅਧਿਕਾਰੀ ਦੇ ਵੱਲੋਂ ਜਿਹੜੇ ਪੈਸੇ ਲਏ ਗਏ ਸੀ, ਉਸ ਤੋਂ ਬਾਅਦ ACB ਦੀ ਟੀਮ ਦੇ ਵੱਲੋਂ ਟਰੈਪ ਲਗਾ ਕੇ ਇਸ ਨੂੰ ਕਾਬੂ ਕੀਤਾ ਜਾਂਦਾ ਤੇ ਸਾਰਾ ਕੁਝ ਕੈਮਰੇ ਦੇ ਵਿੱਚ ਕੈਦ ਹੋਇਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਅਧਿਕਾਰੀ ਪਹਿਲਾਂ ਅੱਗੇ ਅੱਗੇ ਭੱਜਦਾ ਨਜ਼ਰ ਆ ਰਿਹਾ, ਫਿਰ ਅਚਾਨਕ ਜਿਵੇਂ ਹੀ ਇੱਕ ਮੋੜ ਮੁੜਦਾ ਇਸ ਦੇ ਵੱਲੋਂ ਹੱਥ ਦੇ ਵਿੱਚ ਫੜੇ ਹੋਏ ਪੈਸੇ ਇੱਕ ਖਾਲੀ ਪਲਾਟ ਦੇ ਵਿੱਚ ਸੁੱਟੇ ਜਾਂਦੇ ਆ। ਫਿਰ ਪਿੱਛੇ ਜੋ ਅਧਿਕਾਰੀ ਇਸ ਦਾ ਪਿੱਛਾ ਕਰ ਰਹੇ ਹੁੰਦੇ ਨੇ, ਪਹਿਲਾਂ ਇੱਕ ਦੇ ਵੱਲੋਂ ਇਸ ਨੂੰ ਫੜਿਆ ਜਾਂਦਾ, ਐਨੇ ਨੂੰ ਦੂਜੇ ਅਧਿਕਾਰੀ ਜਿਹੜੇ ਉਸ ਦੇ ਨਾਲ ਦੇ ਸਾਥੀ ਸਨ ਉਹ ਉੱਥੇ ਪਹੁੰਚ ਜਾਂਦੇ ਆ ਤੇ ਫਿਰ ਪਹਿਲਾਂ ਤਾਂ ਇਸ ਨੂੰ ਕਾਬੂ ਕੀਤਾ ਜਾਂਦਾ ਤੇ ਫਿਰ ਇੱਕ ਅਧਿਕਾਰੀ ਜਿਹੜਾ ਪਹਿਲੇ ਨੰਬਰ ਤੇ ਪਿੱਛਾ ਕਰ ਰਿਹਾ ਹੁੰਦਾ ਉਸ ਦੇ ਵੱਲੋਂ ਦੂਜੇ ਅਧਿਕਾਰੀਆਂ ਨੂੰ ਦੱਸਿਆ ਜਾਂਦਾ ਕਿ ਇਸਨੇ ਪੈਸੇ ਨੇ ਜਿਹੜੇ ਇਸ ਸਾਈਡ ਤੇ ਖਾਲੀ ਪਲਾਟ ਦੇ ਵਿੱਚ ਸੁੱਟ ਦਿੱਤੇ ਨੇ, ਤਾਂ ਉਸ ਤੋਂ ਬਾਅਦ ਉਹ ਵੀ ਉੱਥੋਂ ਰਿਕਵਰ ਕੀਤੇ ਜਾਂਦੇ ਆ। ਤੇ ਇਸੇ ਦੌਰਾਨ ਜਿਹੜਾ ਅਧਿਕਾਰੀ ਆ, ਜੋ AO ਆ, ਜਿਸ ਦੇ ਵੱਲੋਂ ਇਹ ਰਿਸ਼ਵਤ ਲਈ ਗਈ ਸੀ, ਉਸ ਨੂੰ ਵੀ ਕਾਬੂ ਕੀਤਾ ਗਿਆ। ਤਾਂ ਦੱਸ ਦਈਏ ਕਿ ਪੀਐਮ ਸੂਰਜ ਘਰ ਯੋਜਨਾ ਸੰਬੰਧੀ ਇਸ ਦੇ ਵੱਲੋਂ ਇਹ ਰਿਸ਼ਵਤ ਲਈ ਗਈ ਸੀ, ਤਾਂ ਜਿਸ ਤੋਂ ਬਾਅਦ ਅਧਿਕਾਰੀਆਂ ਦੇ ਵੱਲੋਂ ਟਰੈਪ ਲਗਾ ਕੇ ਇਸ ਨੂੰ ਕਾਬੂ ਕੀਤਾ ਗਿਆ। ਤਾਂ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ।